ਬਾਰਿਸ਼ ਦੇਖੋ, ਜਿੱਦਾਂ ਕਿ ਦੇਖਿਆ ਜਾ ਰਿਹਾ ਸੀਗਾ ਵੀ ਮਤਲਬ ਪਿਛਲੇ ਦੋ ਮਹੀਨੇ ਤੋਂ ਹੀ ਆਲੇ ਦੁਆਲੇ ਪਿੰਡਾਂ 'ਚ, ਨੇੜੇ ਤੇੜੇ ਇਲਾਕੇ ਦੇ ਦਸ ਕਿਲੋਮੀਟਰ, ਪੰਦਰਾਂ ਕਿਲੋਮੀਟਰ ਦੇ ਏਰੀਏ 'ਚ ਆਲੇ ਦੁਆਲੇ ਸਾਰੇ ਨਾਭੇ ਦੇ ਰਾਊਂਡ ਬਾਰਿਸ਼ ਹੋ ਰਹੀ ਸੀ। ਅੱਜ ਮੀਂਹ ਪਿਆ, ਥੋੜ੍ਹੀ ਮੌਸਮ ਤੋਂ ਰਾਹਤ ਮਿਲੀ ਹੈ। ਬਹੁਤ ਭਾਰੀ, ਯਾਨੀ ਕਿ ਡੇਢ ਘੰਟਾ ਤਕਰੀਬਨ ਹੋ ਗਿਆ ਮੀਂਹ ਪੈਂਦੇ ਨੂੰ। ਸਲੋ ਮੋਸ਼ਨ ਦੇ ਵਿੱਚ ਸ਼ੁਰੂ ਹੋਇਆ ਸੀ, ਪਰ ਐਨ ਵਧੀਆ ਹੁਣ ਮੀਂਹ ਪੈ ਰਿਹਾ ਫੁੱਲ ਸਪੀਡ 'ਤੇ। ਤੇ ਇਸ ਨੂੰ ਦੇਖ ਕੇ ਮਤਲਬ ਮੌਸਮ 'ਚ ਹੁਣ ਠੰਡ ਥੋੜ੍ਹੀ ਜਿਹੀ ਮਹਿਸੂਸ ਹੋਊਗੀ, ਨਾਭੇ ਨੂੰ ਰਾਹਤ ਆਈ ਹੈ।
ਫਸ ਫਸਲਾਂ ਨੂੰ ਵੀ ਫਾਇਦਾ ਹੋਊਗਾ ਇਸ ਚੀਜ਼ ਦਾ।
ਫਸਲਾਂ ਨੂੰ ਬਿਲਕੁਲ ਜੀ ਫਾਇਦਾ ਹੋ ਗਿਆ। ਦੇਖੋ, ਜੀਰੀ ਬੀਜੀ ਹੋਈ ਹੈ ਤਾਂ ਸਾਰਾ ਜਿਹੜਾ ਪਾਣੀ ਸੀਗਾ ਇਲੈਕਟਰ ਦੇ ਬਿਜਲੀ ਦੇ ਨਾਲ ਮੋਟਰਾਂ ਚੱਲਦੀਆਂ, ਅੱਜ ਕੱਲ੍ਹ ਡੀਜ਼ਲ ਦੇ ਨਾਲ ਜਨਰੇਟਰ ਚੱਲਦੇ ਆ, ਉਹਨਾਂ ਨੂੰ ਜਾਂ ਕਰਕੇ ਜੋ ਕਿਸਾਨ ਭਾਈ ਨੇ ਆਪਣੇ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਮੀਂਹ ਦਾ ਜੀ।
ਅੱਜ ਜੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਜਿਸ ਤਰ੍ਹਾਂ ਅੱਜ ਨਾਭਾ ਸ਼ਹਿਰ ਵਿੱਚ ਬਾਰਿਸ਼ ਹੋ ਰਹੀ ਹੈ, ਉਸ ਹਿਸਾਬ ਨਾਲ ਸਾਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ ਵੀ ਬੜੀ ਗਰਮੀ ਤੋਂ ਰਾਹਤ ਮਿਲੀ ਹੈ ਸਾਨੂੰ, ਵੀ ਬਹੁਤ ਚਿਰ ਤੋਂ ਬਾਰਿਸ਼ ਨਹੀਂ ਹੋ ਰਹੀ ਸੀਗੀ। ਇੰਨੀ ਹੁਮਸ ਸੀ ਇੱਥੇ ਸ਼ਹਿਰ 'ਚ, ਇੰਨੀ ਬਹੁਤ ਦਿੱਕਤ ਸੀ ਲੋਕਾਂ ਨੂੰ, ਜਾਨਵਰਾਂ ਨੂੰ, ਸਾਰਿਆਂ ਨੂੰ ਬਹੁਤ ਦਿੱਕਤ ਸੀ। ਹੁਣ ਇਸ ਟਾਈਮ ਸਾਨੂੰ ਬਹੁਤ ਰਾਹਤ ਮਿਲ ਰਹੀ ਹੈ। ਜਿੰਨ ਤਰ੍ਹਾਂ ਮੀਂਹ ਪੈ ਰਿਹਾ ਹੈਗਾ, ਬਹੁਤ ਠੰਡਕ ਮਹਿਸੂਸ ਹੋ ਰਹੀ ਹੈ ਜੀ। ਜਿਹੜੀ ਹੁਮਸ ਸੀ ਗਰਮੀ ਦੀ, ਜੋ ਭੜਾਸ ਸੀ, ਉਹ ਨਿਕਲ ਰਹੀ ਹੈ। ਹਾਂ ਜੀ ਹਾਂ, ਇਹ ਸਾਵਣ ਦਾ ਪਹਿਲਾਂ ਹੀ ਮੀਂਹ ਪਿਆ ਜੀ। ਹੁਣ ਇਹ ਬਸ ਅੱਜ ਤਾਂ ਐਂ ਲਓ ਬੱਲੇ ਬੱਲੇ ਹੋ ਗਈ ਜੀ ਮੀਂਹ ਨਾਲ।
ਅਸੀਂ ਬਹੁਤ ਵਧੀਆ ਮੰਨਦੇ ਹਾਂ ਜਿਹੜਾ ਬਾਰਿਸ਼ ਹੋਈ ਆ ਹੁਣ ਸਾਡੇ ਸਾਰੀਆਂ ਫਸਲਾਂ ਖਾਤਰ ਬਹੁਤ ਵਧੀਆ ਲਾਭਦਾਇਕ ਹੈ। ਅਤੇ ਇੱਕ ਜਿਹੜੀ ਆ ਆਮ ਜੀਆਂ 'ਚ ਸਾਡੇ ਤਾਂ ਮੀਂਹ ਨਹੀਂ ਪਿਆ ਤੀ ਜੀ ਕਦੇ, ਜਿਹੜਾ ਨਾਭੇ ਸ਼ਹਿਰ ਦੇ ਹੁਣ ਲਵੇ ਲਾਉਣੇ ਮੀਂਹ ਆਪਣੇ ਪਿਆ, ਇਹ ਬਹੁਤ ਵਧੀਆ ਮੀਂਹ ਪਿਆ ਜੀ। ਜਿਹੜਾ ਇਹ ਠੰਡ ਹੋ ਗਈ, ਗਰਮੀ ਤੋਂ ਨਿਕਲਣਾ ਬਹੁਤ ਘਰਾਂ 'ਚ ਔਖਾ ਹੋਇਆ ਪਿਆ ਤੀ ਜੀ। ਔਰ ਜਾਨਵਰਾਂ ਨੂੰ, ਪੰਛੀਆਂ ਨੂੰ, ਸਭ ਖਾਤਰ ਲਾਭਦਾਇਕ ਹੈ ਜੀ। ਆਪਦਾ ਬਹੁਤ ਵਧੀਆ ਬਾਰਿਸ਼ ਦਾ ਉਹ ਹੈ ਜਿਹੜਾ ਸਾਡੇ ਲਈ ਰਾਹਤ ਬਹੁਤ ਵਧੀਆ ਮਿਲੀ ਹੈ ਪਾਣੀ। ਜੀਵ ਜੰਤੂ ਜਿਹੜੇ ਆਪਣੇ ਬਾਹਰ ਨਹੀਂ ਨਿਕਲਦੇ ਜੀ, ਇਹਨਾਂ ਖਾਤਰ ਵੀ ਬਹੁਤ ਵਧੀਆ ਫਾਇਦੇਮੰਦ ਹੋਇਆ ਜੀ ਇਹ। ਪੰਛੀਆਂ ਦਾ ਬਹੁਤ ਔਖਾ ਪਿਆ ਤੀ, ਦਰਖਤਾਂ ਰੁੱਖਾਂ ਦਾ ਬਹੁਤ ਹੋਇਆ ਪਿਆ ਤੀ ਜੀ, ਜਿਹੜਾ ਰੁੱਖਾਂ ਨੂੰ ਵੀ ਬਹੁਤ ਪਾਣੀ ਲੱਗਿਆ, ਇਹ ਵੀ ਬਹੁਤ ਵਧੀਆ ਹੋਇਆ ਜੀ। ਸਾਰੀਆਂ ਫਸਲਾਂ ਖਾਤਰ ਇਹ ਸਾਡੇ ਲਈ ਬਹੁਤ ਰਾਹਤ ਲਾਭਦਾਇਕ ਹੈ ਜੀ ਬਾਰਿਸ਼ ਜਿਹੜੀ ਹੁਣ ਹੋਈ ਹੈ ਇਹ।
ਪਬਲਿਕ।
ਬਹੁਤ ਵਧੀਆ ਕਰ ਰਹੀ ਹੈ ਜੀ ਇਹ ਜਿਹੜਾ ਬਾਰਿਸ਼ ਸਾਰੀਆਂ ਫਸਲਾਂ ਖਾਤਰ ਸਾਨੂੰ ਲਾਭਦਾਇਕ ਹੈ। ਪਾਣੀ ਕਿੱਦਾਂ ਸਾਨੂੰ ਬਹੁਤ ਹੋਇਆ ਪਿਆ ਤੀ, ਜਿਹੜਾ ਹੁਣ ਪਾਣੀ ਜੀਰੀਆਂ ਨੂੰ ਰੇਹ ਵਾਂਗੂ ਲੱਗੂਗਾ ਜੀ, ਬਹੁਤ ਵਧੀਆ ਫਸਲਾਂ ਹੋਣਗੀਆਂ ਜੀ। ਕੱਖ ਪੱਠੇ ਇਹ ਵੀ ਜਮੀ ਉਹ ਹੋਏ ਪਏ ਤੇ ਜੀ, ਇਹਨਾਂ ਖਾਤਰ ਬਹੁਤ ਲਾਭਦਾਇਕ ਹੈ ਜੀ। ਆਪਦਾ ਸਾਰੇ ਡੰਗਰਾਂ ਨੂੰ, ਪਸ਼ੂਆਂ ਨੂੰ, ਸਾਰਿਆਂ ਨੂੰ ਬਹੁਤ ਵਧੀਆ ਰਾਹਤ ਮਿਲੀ ਹੈ ਜੀ। ਸਾਨੂੰ ਆਪਦਾ ਕਿਸਾਨਾਂ ਲਈ ਬਹੁਤ ਫਾਇਦੇਮੰਦ ਹੈ ਜੀ।